ਦੋਸਤੋ, ਅੱਜ ਮੈਂ ਮੌਜੂਦ ਹਾਂ ਸ਼ਹਿਰ ਜਲੰਧਰ ਵਿੱਚ ਤੇ ਜਲੰਧਰ ਸ਼ਹਿਰ ਦੀ ਇੱਕ ਹੈ ਬਸਤੀ ਸ਼ੇਖ, ਜਿਸ ਦੀ ਮੈਂ ਭਾਲ ਵਿੱਚ ਜਾ ਰਿਹਾ ਹਾਂ। ਤੇ ਰਿਕੁਐਸਟ ਆਈ ਸੀ ਕਿ ਬਸਤੀ ਸ਼ੇਖ ਵਿਖਾਈ ਜਾਵੇ, ਤਾਂ ਉਹ ਅਸੀਂ ਜਾ ਰਹੇ ਹਾਂ। ਜਲੰਧਰ ਸ਼ਹਿਰ ਵਿੱਚ ਕਈ ਬਸਤੀਆਂ ਹਨ। ਮੁਗਲ ਕਾਲ ਵੇਲੇ ਪੁਰਾਣਾ ਸ਼ਹਿਰ ਜਲੰਧਰ ਬਾਰਾਂ ਦਰਵਾਜ਼ਿਆਂ ਦੇ ਅੰਦਰ ਹੀ ਹੁੰਦਾ ਸੀ ਤੇ ਅੰਗਰੇਜ਼ ਕਾਲ ਵੇਲੇ ਬਸਤੀਆਂ ਸ਼ਹਿਰ ਦੇ ਦੱਖਣ ਵੱਲ ਵਸਾਈਆਂ ਗਈਆਂ, ਜਿੱਥੇ ਕਿ ਬਹੁਤੇ ਮੁਸਲਮਾਨ ਆਬਾਦ ਸਨ। ਤੇ ਇਹ ਆ ਗਿਆ ਜੀ ਇੱਕ ਸੌ ਵੀਹ ਫੁੱਟੀ ਰੋਡ, ਇੱਕ ਸੌ ਵੀਹ ਫੁੱਟੀ ਰੋਡ ਹੈ ਜਲੰਧਰ ਸ਼ਹਿਰ ਦਾ ਤੇ ਬਸਤੀਆਂ ਦੇ ਨਾਲ ਨਾਲ ਇਹ ਘੁੰਮਦਾ ਹੈ। ਕਾਫੀ ਚੌੜੀ ਸੜਕ ਹੈ, ਇੱਕ ਸੌ ਵੀਹ ਫੁੱਟ ਚੌੜੀ ਸੜਕ, ਇਸ ਕਰਕੇ ਇਹਦਾ ਨਾਂ ਹੈ ਇੱਕ ਸੌ ਵੀਹ ਫੁੱਟੀ ਸੜਕ। ਤੇ ਹਾਲ ਦੇਖੋ ਕੀ ਹੈ, ਖਸਤਾ ਹਾਲਤ ਵਿੱਚ ਹੈ ਤੇ ਅੱਗੇ ਰਿਪੇਅਰ ਚੱਲ ਰਹੀ ਹੈ, ਸ਼ਾਇਦ ਕੋਈ ਇਹਦੇ ਸੀਵਰੇਜ ਸਿਸਟਮ 'ਚ ਕੋਈ ਖਰਾਬੀ ਆ ਗਈ ਹੈ। ਚਲੋ ਖੈਰ, ਅੱਗੇ ਚੱਲਦੇ ਹਾਂ ਅਸੀਂ, ਅੱਗੇ ਵਧਦੇ ਹਾਂ ਤੇ ਤਲਾਸ਼ ਕਰਦੇ ਹਾਂ ਬਸਤੀ ਸ਼ੇਖ ਦੀ। ਇੱਥੋਂ ਰੋਡ ਬੜੀ ਖੂਬਸੂਰਤ ਹੈ, ਲੇਕਿਨ ਸੜਕ ਦੇ ਕੰਢੇ ਪਾਣੀ ਖੜਾ ਹੈ। ਬਸਤੀ ਸ਼ੇਖ ਜਲੰਧਰ ਜਾ ਰਹੇ ਹਾਂ ਅਸੀਂ ਤੇ ਉਹ ਵੱਡਾ ਜਿਹਾ ਬੋਰਡ ਲੱਗਾ ਨਜ਼ਰ ਆ ਰਿਹਾ ਹੈ, ਇੱਥੋਂ ਸ਼ਾਇਦ ਪਤਾ ਲੱਗੇਗਾ। ਹਾਂ, ਖੱਬੇ ਹੱਥ ਹੈ ਜੀ ਬਸਤੀ ਸ਼ੇਖ, ਇਹ ਆ ਗਿਆ। ਹਾਂ, ਬਸਤੀ ਸ਼ੇਖ ਖੱਬੇ ਹੱਥ ਤੇ ਸਿੱਧਾ ਬਸਤੀ ਦਾਨਿਸ਼ਮੰਦਾਂ, ਕਾਦੀਆਂ ਵਗੈਰਾ। ਤੇ ਇੱਥੋਂ ਇਸ਼ਾਰਾ ਦਿੱਤਾ ਗਿਆ ਹੈ ਇੱਧਰ ਮੁੜਨਾ ਹੈ, ਇੱਧਰ ਹੈ ਬਸਤੀ ਸ਼ੇਖ ਤੇ ਮੋੜ ਹੈ ਬਿਲਕੁਲ ਵੀ ਕੱਟ। ਸਾਹਮਣੇ ਲਿਖਿਆ ਹੈ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਬਸਤੀ ਸ਼ੇਖ। ਤੇ ਇਹ ਵੱਡਾ ਸਾਰਾ ਦਰਵਾਜ਼ਾ ਹੈ, ਗੁਰਦੁਆਰਾ ਸਾਹਿਬ ਵੱਲੋਂ ਬਣਵਾਇਆ ਗਿਆ ਹੈ ਤੇ ਇੱਧਰ ਹੀ ਹੈ ਬਸਤੀ ਸ਼ੇਖ। ਚੱਲਦੇ ਹਾਂ ਤੇ ਵਿਖਾਉਂਦੇ ਹਾਂ ਤੁਹਾਨੂੰ ਬਸਤੀ ਸ਼ੇਖ।
ਤਾਂ ਇਹ ਆ ਗਿਆ ਜੀ ਟੀ ਪੁਆਇੰਟ, ਇੱਧਰ ਮੁੜਨਾ ਕਿ ਇੱਧਰ ਮੁੜਨਾ। ਮੇਰੇ ਖਿਆਲ ਸੱਜੇ ਪਾਸੇ ਨਕਸ਼ਾ ਗੂਗਲ ਤੇ ਵਿਖਾ ਰਿਹਾ, ਬਸਤੀ ਸ਼ੇਖ ਇੱਧਰ ਹੀ ਹੈ। ਚਲੋ ਚੱਲਦੇ ਹਾਂ ਬਸਤੀ ਸ਼ੇਖ ਵਿਖਾਉਣ। ਤਾਂ ਇੱਧਰ ਤੇ ਅੱਗੇ ਪਾਣੀ ਪਾਣੀ ਹੈ ਤੇ ਸੜਕ ਵੀ ਲੱਗਦਾ ਅੱਗਿਓਂ ਤੰਗ ਹੈ। ਤੇ ਪਤਾ ਕਰਦੇ ਹਾਂ, ਮੇਰੇ ਖਿਆਲ 'ਚ ਬਸਤੀ ਪਿੱਛੇ ਹੈ, ਜੋ ਰੋਡ ਜਾਂ ਸਿੱਧਾ ਜਾਂਦਾ ਸੀ ਖੱਬੇ ਹੱਥ, ਬਸਤੀ ਸ਼ੇਖ ਉੱਧਰ ਹੀ ਹੈ। ਤੇ ਇੱਥੋਂ ਮੋੜ ਕੇ ਲਿਆਉਂਦੇ ਹਾਂ ਗੱਡੀ। ਬਾਰਿਸ਼ ਨਾਲ ਵੇਖੋ ਕੀ ਹਾਲ ਹੈ। ਹੈ ਤਾਂ ਵੀ ਬਸਤੀ ਸ਼ੇਖ ਹੀ ਹੈ। ਇੱਥੋਂ ਕਰਦੇ ਹਾਂ ਵਾਪਸ, ਚੱਲਦੇ ਹਾਂ ਬਸਤੀ ਸ਼ੇਖ ਵੱਲ।
ਤੇ ਹਾਂ, ਇੱਥੋਂ ਅਸੀਂ ਮੁੜਨਾ ਸੀ। ਅਸੀਂ ਮੁੜ ਕੇ ਸੱਜੇ ਹੱਥ ਮੁੜਨਾ ਸੀ, ਖੱਬੇ ਹੱਥ। ਇੱਧਰ ਹੈ ਬਸਤੀ ਸ਼ੇਖ। ਬਾਰਿਸ਼ ਇੱਧਰ ਕਾਫੀ ਹੋ ਗਈ ਬਸਤੀਆਂ ਵਿੱਚ। ਵਾਹ ਜੀ, ਪਾਣੀ ਖੜਾ ਹੈ ਬਸਤੀ ਸ਼ੇਖ। ਖੱਬੇ ਪਾਸੇ ਜਿਹੜੀ ਗਲੀ ਹੈ, ਸੜਕ ਹੈ, ਉਹ ਤਾਂ ਪੂਰੀ ਪਾਣੀ ਨਾਲ ਭਰੀ ਹੋਈ ਹੈ। ਉਹ ਸਾਹਮਣੇ ਸਕੂਲ ਆ ਗਿਆ ਜੀ। ਸਕੂਲ ਲਿਖਿਆ ਹੈ ਸਰਕਾਰੀ ਕੰਨਿਆ ਐਲੀਮੈਂਟਰੀ ਸਕੂਲ ਬਸਤੀ ਸ਼ੇਖ ਪੱਛਮੀ। ਲਓ ਜੀ, ਬਸਤੀ ਸ਼ੇਖ ਪੱਛਮ ਵਾਲੀ ਹੈ ਤੇ ਪੂਰਬ ਵਾਲੀ ਹੋਰ ਹੋਏਗੀ। ਇਹ ਬਸਤੀ ਸ਼ੇਖ ਪੱਛਮ ਵਾਲੀ ਹੈ, ਯਾਨੀ ਕਿ ਬਸਤੀ ਸ਼ੇਖ ਵੱਡੀ ਬਸਤੀ ਹੈ ਜਲੰਧਰ ਸ਼ਹਿਰ ਵਿੱਚ। ਚਲੋ ਆਓ ਚੱਲਦੇ ਹਾਂ ਤੇ ਬਸਤੀ ਸ਼ੇਖ ਦਾ ਬਾਕੀ ਹਿੱਸਾ, ਜਿਵੇਂ ਬਸਤੀ ਸ਼ੇਖ ਪੂਰਬੀ ਵੀ ਹੋਏਗੀ, ਉਹ ਤੁਹਾਨੂੰ ਵਿਖਾਉਂਦੇ ਹਾਂ। ਅੱਗੇ ਤਾਂ ਪਾਣੀ ਪਾਣੀ ਹੈ ਸੜਕ ਤੇ, ਤੇ ਲੋਕ ਤੇ ਆ ਜਾ ਰਹੇ ਨੇ। ਖਤਰਾ ਹੀ ਹੈ ਕੋਈ ਅੱਗੇ ਕੋਈ ਖੱਡਾ ਨਾ ਹੋਵੇ ਰੋਡ ਦੇ ਉੱਤੇ, ਪਾਣੀ ਬਹੁਤ। ਚਲੋ ਚੱਲਦੇ ਦੇਖਦੇ ਹਾਂ। ਟੈਂਪੂ ਤੇ ਆਇਆ ਉਸ ਪਾਸਿਓਂ। ਬੱਲਾ ਬੱਲਾ, ਇਹ ਹੈ ਜੀ ਜਲੰਧਰ। ਵਾਕਿਆ ਜਲੰਧਰ ਜਲ ਅੰਦਰ, ਜਲ ਅੰਦਰ ਹੀ ਹੈ। ਚੰਗਾ ਮਾੜਾ ਹਾਲ ਹੈ ਬਸਤੀ ਸ਼ੇਖ ਦਾ। ਤੇ ਇਹ ਤੇ ਲੱਗਦਾ ਕੋਈ ਸੜਕ ਨਹੀਂ ਹੈ, ਕੋਈ ਬਸਤੀ ਨਹੀਂ ਹੈ, ਤੇ ਨਹਿਰ ਹੈ। ਨਹਿਰ ਦੇ ਕੰਢੇ ਘਰ ਵਸੇ ਨੇ। ਬੱਲੇ ਬੱਲੇ ਬੱਲੇ, ਦੂਰ ਦੂਰ ਤੱਕ ਪਾਣੀ ਪਾਣੀ ਤੇ ਖਤਰਾ ਵੀ ਕਾਫੀ ਹੈ। ਕੋਈ ਟੋਆ ਖੱਡਾ ਵਿੱਚ ਗੱਡੀ ਪੈ ਗਈ ਤਾਂ ਕੱਢਣੀ ਵੀ ਕਿਸੇ ਨਹੀਂ, ਇੱਥੇ ਹੀ ਰਹਿਣਾ ਪੈਣਾ ਅੱਜ। ਓਹੋ ਹੋ, ਪਾਣੀ ਪਾਣੀ।
ਤੇ ਅਸੀਂ ਚਾਹੁੰਦੇ ਸਾਂ ਕਿ ਬਸਤੀ ਸ਼ੇਖ ਗਲੀਆਂ 'ਚ ਘੁੰਮ ਕੇ ਵੀ ਵਿਖਾਈਏ, ਕੋਈ ਪੁਰਾਣੀ ਬਿਲਡਿੰਗ, ਕੋਈ ਪੁਰਾਣੀ ਮਸਜਿਦ ਅਸੀਂ ਤੁਹਾਨੂੰ ਵਿਖਾਈਏ, ਲੇਕਿਨ ਗਲੀਆਂ ਸਾਰੀਆਂ 'ਚ ਪਾਣੀ ਪਾਣੀ ਹੈ। ਤੇ ਇਹ ਅੱਗੇ ਲੱਗਦਾ ਸੁੱਕਾ ਆ ਗਿਆ, ਆ ਗਿਆ ਜੀ ਸੁੱਕਾ। ਸ਼ੁਕਰ ਹੈ ਸਹੀ ਸਲਾਮਤ ਅਸੀਂ ਬਾਹਰ ਨਿਕਲ ਆਏ ਹਾਂ। ਤੇ ਸੱਜੇ ਮੁੜੀਏ ਜਾਂ ਸਿੱਧਾ ਜਾਈਏ? ਸਿੱਧਾ ਹੀ ਨਕਸ਼ੇ ਤੇ ਵਿਖਾ ਰਿਹਾ ਕਿ ਸਿੱਧਾ ਇੱਥੋਂ ਸੁੱਕਾ ਰੋਡ ਹੈ, ਸੁੱਕੇ ਰੋਡ ਥਾਣੀ ਅੰਦਰੋਂ ਬਸਤੀ ਸ਼ੇਖ ਵੀ ਪਹੁੰਚ ਸਕਦੇ ਹਾਂ। ਇਹ ਆ ਗਿਆ ਰੋਡ ਅੱਗੇ, ਤੇ ਇਹ ਜਿਹੜਾ ਵੱਡ ਆਕਾਰੀ ਦਰਵਾਜ਼ਾ ਲੱਗਿਆ ਇਹਦੇ ਉੱਤੇ ਵੀ ਲਿਖਿਆ ਹੈ ਬਸਤੀ ਸ਼ੇਖ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦਾ ਇਹ ਦਰਵਾਜ਼ਾ ਹੈ। ਤੇ ਇਹ ਰੋਡ ਆ ਗਿਆ ਜੀ ਕਾਲੇ ਸੰਘਿਆਂ, ਕਾਲਾ ਸੰਘਿਆਂ ਕਪੂਰਥਲਾ, ਇਸ ਰੋਡ ਤੇ ਚੜ੍ਹ ਜਾਂਦੇ ਹਾਂ ਤੇ ਸ਼ਾਇਦ ਇੱਥੋਂ ਸਾਨੂੰ ਬਸਤੀ ਸ਼ੇਖ ਸੁੱਕੇ ਸੁੱਕੇ ਦਿਸ ਜਾਵੇ ਬਾਕੀ ਹਿੱਸਾ। ਤੇ ਬਸਤੀ ਸ਼ੇਖ ਪੱਛਮੀ ਤਾਂ ਅਸੀਂ ਵੇਖ ਲਈ, ਪਾਣੀ ਖੜਾ ਹੈ। ਤਾਂ ਅੱਗੇ ਵੀ ਕਾਫੀ ਪਾਣੀ ਖੜਾ ਹੈ। ਬਾਰਿਸ਼ ਦਾ ਪੂਰਾ ਅਸਰ ਜਲੰਧਰ ਸ਼ਹਿਰ ਵਿੱਚ। ਤੇ ਕਾਲਾ ਸੰਘੀਆਂ ਰੋਡ ਹੈ ਤੇ ਇੱਥੇ ਆ ਗਈ ਜੀ ਸਬਜ਼ੀ ਮੰਡੀ। ਮੇਰੇ ਖਿਆਲ 'ਚ ਇਹ ਜਿਹੜੀ ਬਸਤੀਆਂ ਹਨ, ਬਸਤੀਆਂ ਦੇ ਵਸਿੰਦੇ ਇੱਥੋਂ ਹੀ ਸਬਜ਼ੀ ਖਰੀਦਦੇ ਹਨ।
ਤੇ ਲੱਗਦਾ ਅਸੀਂ ਥੋੜ੍ਹਾ ਅੱਗੇ ਨਿਕਲ ਆਏ ਹਾਂ। ਗੂਗਲ ਮੈਪ ਦੱਸ ਰਿਹਾ ਕਿ ਸੱਜੇ ਪਾਸੇ ਬਸਤੀ ਸ਼ੇਖ ਥੋੜ੍ਹੀ ਹਟਵੀਂ ਹੈ, ਇਸ ਤੋਂ ਅੱਗੇ ਨਹੀਂ ਹੈ। ਚਲੋ ਸ਼ਾਇਦ ਅਸੀਂ ਲੱਭਦੇ ਹਾਂ ਕੋਈ ਸਪੇਸ ਜਿੱਥੋਂ ਅਸੀਂ ਗੱਡੀ ਮੋੜ ਲਈਏ। ਚੱਲਦੇ ਹਾਂ ਬੈਕ।
ਤੇ ਹਾਂ, ਇਹ ਰੋਡ ਸੀ, ਇੱਥੋਂ ਅਸੀਂ ਮੁੜਨਾ ਸੀ। ਇੱਥੋਂ ਹੀ ਗੂਗਲ ਮੈਪ ਸਾਨੂੰ ਦੱਸ ਰਿਹਾ। ਇੱਥੋਂ ਮੁੜ ਲੈਂਦੇ ਹਾਂ, ਵੇਖਦੇ ਹਾਂ ਕੋਈ ਸੜਕ ਨਿਕਲਦੀ ਜਾਂ ਨਹੀਂ। ਹਾਂ, ਸੜਕ ਤਾਂ ਠੀਕ ਹੈ, ਸੁੱਕੀ ਹੈ, ਪਾਣੀ ਨਹੀਂ ਹੈ। ਇਹ ਤਾਂ ਅਸੀਂ ਥੋੜ੍ਹਾ ਬਾਹਰ ਨਿਕਲ ਆਏ ਹਾਂ। ਇੱਥੇ ਖਾਲੀ ਖਾਲੀ ਹੈ, ਖੇਤ ਨੇ ਇੱਥੇ ਖੱਬੇ ਹੱਥ। ਮੇਰੇ ਖਿਆਲ 'ਚ ਇਹ ਲਾਸਟ ਬਸਤੀ ਹੈ ਜਲੰਧਰ ਸ਼ਹਿਰ ਦੀ ਦੱਖਣ ਵਾਲੇ ਪਾਸੇ। ਤੇ ਇਹ ਆ ਗਈ ਆਬਾਦੀ। ਹਾਲੇ ਤੱਕ ਤਾਂ ਸੜਕ ਠੀਕ ਹੈ, ਅੱਗੇ ਜਾ ਕੇ ਪਤਾ ਲੱਗੇਗਾ। ਤੇ ਉਹ ਆ ਗਈ ਬਸਤੀ ਲੱਗਦਾ, ਸੰਘਣੀ ਆਬਾਦੀ ਅੱਗੇ ਨਜ਼ਰ ਆ ਰਹੀ ਹੈ। ਕੁਝ ਖਾਲੀ ਥਾਂ ਤੋਂ ਬਾਅਦ ਇਹ ਆ ਗਈ ਜੀ ਕੋਈ ਬਸਤੀ। ਇਹੋ ਹੀ ਹੋਏਗੀ ਬਸਤੀ ਸ਼ੇਖ ਤੇ ਬਸਤੀ ਦਾਨਿਸ਼ਮੰਦਾ ਵੀ ਨਾਲ ਨਾਲ ਨੇ ਦੋਨੋਂ ਬਸਤੀਆਂ। ਅੱਗਿਓਂ ਕਿਸੇ ਕੋਲ ਪਤਾ ਕਰਦੇ ਹਾਂ। ਸੱਜੇ ਪਾਸੇ ਅਜੇ ਵੀ ਖੇਤ ਨੇ, ਮਕਈਆਂ ਨੇ ਤੇ ਖੱਬੇ ਪਾਸੇ ਬਸਤੀ ਹੈ। ਤੇ ਅੱਗੇ ਆ ਗਿਆ ਚੌਂਕ। ਇਹ ਚੌਂਕ ਨਜ਼ਰ ਆ ਰਿਹਾ ਅੱਗੇ, ਸਿੱਧਾ ਰੋਡ ਵੀ ਜਾਂਦਾ, ਖੱਬੇ ਵੀ ਜਾਂਦਾ। ਇੱਥੋਂ ਪਤਾ ਕਰਦੇ ਹਾਂ ਕਿਸੇ ਕੋਲੋਂ। ਤੇ ਪਤਾ ਕੀਤਾ, ਦੱਸਿਆ ਕਿ ਸਿੱਧੀ ਰੋਡ ਜਿਹੜੀ ਹੈ ਉਹ ਜਾਂਦੀ ਬਸਤੀ ਸ਼ੇਖ ਨੂੰ, ਥੋੜ੍ਹਾ ਘੁੰਮ ਕੇ ਜਾਏਗੀ ਉੱਤੋਂ ਵਲ ਕੇ। ਤੇ ਇੱਥੇ ਖੱਬੇ ਹੱਥ ਇੱਕ ਪੀਰ ਦਾ ਦਰਬਾਰ ਵੀ ਨਜ਼ਰ ਆਇਆ। ਬਸਤੀ ਦਾਨਿਸ਼ਮੰਦਾ ਹੈ ਇਹ, ਖੱਬੇ ਹੱਥ ਬਸਤੀ ਦਾਨਿਸ਼ਮੰਦਾ, ਜਿਹਦੇ ਵਿੱਚ ਪੀਰ ਦਾ ਦਰਬਾਰ ਵੀ ਨਜ਼ਰ ਆ ਰਿਹਾ ਸੀ। ਤੇ ਬਸਤੀ ਸ਼ੇਖ ਅੱਗੇ ਹੈ। ਚੱਲਦੇ ਹਾਂ, ਦੱਸਦੇ ਕਿ ਇਹ ਸੜਕ ਹੈ ਥੋੜ੍ਹੀ ਘੁੰਮ ਕੇ ਜਾਏਗੀ। ਬਿਨਾਂ ਪੁੱਛ ਪਛਾਣ ਤੋਂ ਬਸਤੀ ਸ਼ੇਖ ਲੱਭਣੀ ਔਖੀ ਹੈ। ਕੋਈ ਬੋਰਡ ਨਹੀਂ, ਕੁਛ ਨਹੀਂ, ਬਸ ਮੇਨ ਰੋਡਾਂ 'ਤੇ ਲੱਗਿਆ ਹੋਇਆ ਬੋਰਡ ਬਸਤੀ ਸ਼ੇਖ।
ਤੇ ਅੱਗੇ ਫਿਰ ਪਾਣੀ ਨਜ਼ਰ ਆ ਰਿਹਾ। ਓਹੋ, ਉਹ ਪਾਣੀ ਵਿੱਚੋਂ ਨਿਕਲ ਕੇ ਆ ਰਿਹਾ। ਤੇ ਅੱਗੇ ਪੂਰੀ ਗਲੀ ਪਾਣੀ ਨਾਲ ਭਰੀ ਪਈ ਹੈ, ਉਹ ਦੂਰ ਦੂਰ ਤੱਕ ਉਹ ਗੱਡੀ ਆ ਰਹੀ, ਇੱਕੋ ਹੀ ਗੱਡੀ ਪਾਸ ਹੋ ਸਕਦੀ ਹੈ। ਤੇ ਫਿਰ ਕਿਸੇ ਦਿਨ ਤੁਹਾਨੂੰ ਵਿਖਾਵਾਂਗੇ ਬਸਤੀ ਸ਼ੇਖ ਥੋੜ੍ਹੇ ਸੁੱਕੇ ਦਿਨ। ਤੇ ਬਸ ਚੱਲਦੇ ਹਾਂ ਵਾਪਸ। ਧੰਨਵਾਦ ਜੀ।